ਬੇਟਾ, ਬਰਸੀ ਕੱਲ੍ਹ 29 ਤਰੀਕ ਨੂੰ ਮਨਾ ਰਹੇ ਹਾਂ, ਪਰੰਤੂ ਇਸ ਵਾਰ ਅਸੀਂ ਪ੍ਰੋਗਰਾਮ ਬੇਹੱਦ ਸਿੰਪਲ ਔਰ ਪਿੰਡ ਪੱਧਰ ਦਾ ਰੱਖਿਆ ਹੈ, ਕਿਉਂਕਿ ਇਲੈਕਸ਼ਨ ਨੂੰ ਮੁੱਖ ਰੱਖਦੇ ਹੁੰਦੇ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਰੈਲੀ ਦਾ ਰੂਪ ਧਾਰਨ ਕਰੇ। ਤਾਂ ਅਸੀਂ ਸਾਰੇ ਉਹਦੇ ਚਾਹੁਣ ਵਾਲਿਆਂ ਨੂੰ ਬੇਨਤੀ ਕਰੀ ਸੀ ਵੀ ਇਹ ਕੇਵਲ ਛੋਟੇ ਤੋਂ ਛੋਟਾ ਪ੍ਰੋਗਰਾਮ ਅਸੀਂ ਕਰਾਂਗੇ। ਤਾਂ ਸਾਡੀ ਕੋਸ਼ਿਸ਼ ਛੋਟਾ ਰੱਖਣ ਦੀ ਹੈ। ਹੁਣ ਜੇ ਕੋਈ ਆਉਂਦੇ ਨੇ ਹੈ ਨਾ, ਉਹਨਾਂ ਨੂੰ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ ਤੁਸੀਂ ਨਾ ਆਓ, ਪਰੰਤੂ ਸਾਡੀ ਇੱਛਾ ਇਹ ਵੀ ਪ੍ਰੋਗਰਾਮ ਨੂੰ ਛੋਟੇ ਤੋਂ ਛੋਟਾ ਰੱਖਿਆ ਜਾਵੇ।
ਸਿੱਧੂ ਦੀ ਦੂਸਰੀ ਬਰਸੀ ਆ ਗਈ ਜੀ, ਕਿੱਥੋਂ ਕੁ ਤੱਕ ਇਨਸਾਫ ਦੀ ਆਸ ਹੋਈ ਹੈ ਜੀ? ਕਿੰਨਾ ਕੁ ਇਨਸਾਫ ਮਿਲਿਆ ਹੁਣ ਤੱਕ?
Thank God ਵੀ ਚਾਰਜ ਫਰੇਮ ਹੋ ਗਏ, ਇੰਨੇ ਹੀ ਕਾਫੀ ਹੈ ਸਾਨੂੰ ਤਾਂ। ਫੈਸਲੇ ਵਰਗਾ ਲੱਗਦਾ ਕੰਮ ਇਹ ਵੀ ਕਿ ਅਸੀਂ ਕੇਸ ਸ਼ੁਰੂ ਕਰਨ ਦੇ ਵਿੱਚ ਕਾਮਯਾਬ ਹੋ ਗਏ ਹਾਂ। ਤਾਂ ਹੁਣ ਮਹੀਨਾ ਛੁੱਟੀਆਂ ਆ ਗਈਆਂ, 7/5 ਅਗਲੀ ਤਰੀਕ ਪਈ ਹੋਈ ਹੈ। ਬਾਬਾ ਭਲੀ ਕਰੇ, ਕੇਸ ਅੱਗੇ ਵਧੂਗਾ।
ਕੁਛ ਲੀਡਰ ਨੇ ਜਿਹੜੇ ਹੁਣ ਉਹ ਕਹਿ ਰਹੇ ਨੇ ਕਿ ਅਸੀਂ ਸਿੱਧੂ ਨੂੰ ਇਨਸਾਫ ਦਿਵਾਵਾਂਗੇ, ਦੂਸਰੀਆਂ ਪਾਰਟੀਆਂ ਦੇ ਜਿਨ੍ਹਾਂ ਵੱਲੋਂ, ਜਿਨ੍ਹਾਂ ਨੂੰ ਤੁਸੀਂ ਪਹਿਲਾਂ ਵੀ ਆਪਣੇ ਕਹਿੰਦੇ ਰਹੇ ਹੋ ਕਿ ਸਿੱਧੂ ਨੂੰ ਜਿਹੜਾ ਇਨਸਾਫ ਦੇਣ ਦੇ ਵਿੱਚ ਉਹਨਾਂ ਨੂੰ ਦੇਰੀ ਕਰੀ ਹੈ।
ਕੌਣ ਕਹਿ ਰਿਹਾ ਨੇ?
ਕੁਛ ਜਿਹੜੇ ਲੀਡਰ ਨੇ, ਬੇਸ਼ੱਕ ਬੀਜੇਪੀ ਦੇ ਹੋਣ ਜਾਂ ਆਪ ਦੇ ਹੋਣ, ਉਹ ਕਹਿ ਰਹੇ ਨੇ ਕਿ ਅਸੀਂ ਇਨਸਾਫ ਦਿੱਤਾ ਗਾ ਪਰਿਵਾਰ ਨੂੰ।
ਇਨਸਾਫ ਕੋਈ ਦੇਣ ਨੂੰ ਵੱਡੀ ਗੱਲ ਵੀ ਨਹੀਂ ਹੈ, ਪਰੰਤੂ ਜੇ ਸਿਸਟਮ 'ਚ ਹੀ ਨੁਕਸ ਹੋਵੇ ਤਾਂ ਫਿਰ ਹੁਣ ਉਹਦਾ ਇਨਸਾਫ ਲੱਭਾਂਗੇ ਕਿੱਥੋਂ? ਇਨਸਾਫ ਤਾਂ ਜੇ ਕਰਨਾ ਹੋਵੇ ਤਾਂ 24 ਘੰਟੇ 'ਚ ਹੀ ਹੋ ਸਕਦਾ, ਪਰੰਤੂ ਇਹਦੇ ਪਿੱਛੇ ਜਿਹੜੀ ਤੁਹਾਡੀ will power ਹੈ ਨਹੀਂ ਹੈ, ਤੁਹਾਡੀ ਨੀਅਤ ਹੈ ਨਹੀਂ ਹੈ ਕਰਨ ਦੀ, ਇਸ ਕਰਕੇ ਲਟਕੀ ਜਾਂਦਾ ਕੰਮ ਇਹ।